ਚਰਖੜੀ ਤੇ ਚੜ੍ਹ ਕੇ ਵੀ ਉਸ ਮਾਲਕ ਨੂੰ ਗਾਵਿਆ। ਅੱਜ ਭਾਈ ਸਾਹਿਬ ਭਾਈ ਸ਼ੁਬੇਗ ਸਿੰਘ ਜੀ ਔਰ ਭਾਈ ਸਾਹਿਬ ਭਾਈ ਸ਼ਾਹਬਾਜ਼ ਸਿੰਘ ਜੀ, ਭਾਈ ਸ਼ੁਬੇਗ ਸਿੰਘ ਜੀ ਪਿਤਾ ਨੇ, ਭਾਈ ਸ਼ਾਹਬਾਜ਼ ਸਿੰਘ ਜੀ ਪੁੱਤਰ ਨੇ। ਪੁੱਤਰ ਜਿਹੜਾ ਆ ਉਹ ਸਾਢੇ ਸਤਾਰਾਂ ਤੋਂ ਅਠਾਰਾਂ ਸਾਲ ਦੀ ਉਮਰ ਹੈ ਤੇ ਭਾਈ ਸ਼ੁਬੇਗ ਸਿੰਘ ਜੀ ਨੇ ਉਹ ਲਗਭਗ ਪੰਤਾਲੀ ਤੋਂ ਪੰਜਾਹ ਸਾਲ ਦੇ ਨਜ਼ਦੀਕ ਉਹਨਾਂ ਦੀ ਆਰਬਲਾ ਪਹੁੰਚੀ ਹੋਈ। ਇਹ ਲਾਹੌਰ ਦੇ ਨੇੜੇ ਪਹਿਲਾਂ ਦੋ ਪਿੰਡ ਹੁੰਦੇ ਸੀ, ਜੰਬਰ ਕਲਾਂ ਤੇ ਜੰਬਰ ਖੁਰਦ। ਪਰਤ ਕੇ ਹੌਲੀ ਹੌਲੀ ਹੁਣ ਉਹ ਦੋਨੋਂ ਪਿੰਡ ਮਿਲ ਹੀ ਗਏ। ਹੁਣ ਤਾਂ ਇੱਕ ਉਹ ਕਸਬਾ ਜਿਵੇਂ ਆਪਾਂ ਕਹਿ ਦਿੰਦੇ ਨਾ, ਟਾਊਨ ਹੁੰਦਾ ਛੋਟੇ ਰੂਪ ਵਿੱਚ, ਇਸ ਤਰ੍ਹਾਂ ਉਹ ਬਣਿਆ ਹੋਇਆ, ਨਾਮ ਅੱਜ ਵੀ ਜੰਬਰ ਹੀ ਹੈ। ਇਹ ਉਹ ਨਗਰ ਹੈ ਜਿੱਥੇ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਚਰਨ ਪਾਏ। ਉੱਥੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਥੰਮ ਸਾਹਿਬ ਵੀ ਕਹਿੰਦੇ ਸਨ, ਜਾਂ ਪੰਜਵੀਂ ਪਾਤਸ਼ਾਹੀ ਨਾਮ ਜਿਹੜਾ ਉਹ ਲਿਆ ਜਾਂਦਾ ਸੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਸ ਨਗਰ ਨੂੰ ਨਿਵਾਜਿਆ। ਉੱਥੇ ਇੱਕ ਦੁਖਿਆਰੇ ਦੇ ਦੁੱਖ ਦੀ ਉਹਦੀ ਪੁਕਾਰ ਸੁਣ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਆਪ ਪਹੁੰਚੇ। ਭਾਈ ਸ਼ੁਬੇਗ ਸਿੰਘ ਜੀ ਹੁਣਾਂ ਦੇ ਪਰਿਵਾਰ ਵਿੱਚ ਜਿਹੜੀ ਸਿੱਖੀ ਹੈ, ਇਹ ਤੀਸਰੇ ਗੁਰਦੇਵ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੋਂ ਇਹ ਪਰਿਵਾਰ ਗੁਰੂ ਦੇ ਦਰ ਨਾਲ ਜੁੜਿਆ ਹੋਇਆ। ਇਹਨਾਂ ਦੇ ਵੱਡ ਵਡੇਰੇ ਜਿਨ੍ਹਾਂ ਦਾ ਨਾਮ ਰਾਏ ਭਾਗੂ ਜੀ ਕਰਕੇ ਇਤਿਹਾਸ ਵਿੱਚ ਆਉਂਦਾ। ਉਹਨਾਂ ਸਮਿਆਂ ਦੇ ਵਿੱਚ ਭਾਈ ਸ਼ੁਬੇਗ ਸਿੰਘ ਜੀ ਪਰਸ਼ੀਅਨ ਦੀ ਔਰ ਖਾਸ ਕਰਕੇ ਜਿਹੜਾ ਗਣਿਤ ਹੈ, ਮੈਥਮੈਟਿਕਸ ਹੈ, ਇਹਦੇ ਰੂਪ ਦੇ ਵਿੱਚ ਉਹਨਾਂ ਕੋਲੇ ਬੜਾ ਵੱਡਾ ਗਿਆਨ ਹੈ, ਖਜ਼ਾਨਾ ਹੈ। ਤੇ ਉਹ ਜਿਵੇਂ ਸਰਕਾਰੀ ਵਕੀਲ ਹੁੰਦੇ ਆ, ਇਸ ਰੂਪ ਦੇ ਵਿੱਚ ਉਹਨਾਂ ਨੇ ਸੇਵਾਵਾਂ ਦਿੱਤੀਆਂ। ਉਹਦੇ ਤੋਂ ਬਾਅਦ ਲਾਹੌਰ ਦੇ ਜਿਹੜਾ ਆ ਉਹ ਕੋਤਵਾਲ ਵੀ ਉਸ ਰੂਪ ਦੇ ਵਿੱਚ ਉਹਨਾਂ ਨੇ ਸਮਾਂ ਆਪਣਾ ਦਿੱਤਾ। ਔਰ ਤੁਸੀਂ ਵੇਖੋ ਵੀ ਜ਼ਕਰੀਆ ਖਾਨ ਜਿਹੜਾ ਸਤਾਰਾਂ ਸੌ ਤੇ ਛੱਬੀ ਤੋਂ ਲੈ ਕੇ ਸਤਾਰਾਂ ਸੌ ਪੰਜਤਾਲੀ ਤੱਕ ਆਪਣੇ ਬਾਪ ਅਬਦੁਲ ਸਮਦ ਖਾਂ ਜਿਹੜਾ, ਉਹਦੀ ਮੌਤ ਨਹੀਂ ਸੀ ਹੋਈ, ਉਹਨੂੰ ਜਿਉਂਦੇ ਜੀ ਹਟਾ ਕੇ ਮੁਲਤਾਨ ਲਾ ਦਿੱਤਾ ਸੀ ਅਬਦੁਲ ਸਮਦ ਖਾਨ ਨੂੰ। ਉਹਦਾ ਪੁੱਤਰ ਹੈ ਜ਼ਕਰੀਆ ਖਾਨ, ਇਹਨੂੰ ਛੱਬੀ ਦੇ ਵਿੱਚ ਲਾਹੌਰ ਦੀ ਸੂਬੇਦਾਰੀ ਮਿਲੀ ਔਰ ਲਗਭਗ ਵੀਹ ਸਾਲ ਜ਼ਕਰੀਆ ਖਾਨ ਲਾਹੌਰ ਦਾ ਸੂਬੇਦਾਰ ਰਿਹਾ।
ਜਿਹਦੇ ਵਿੱਚ ਉਹਨੇ ਜ਼ੁਲਮਾਂ ਦੀ ਇੰਤਹਾ ਕਰ ਦਿੱਤੀ। ਕਿੰਨੀ ਵਾਰ ਬਹਾਦਰ ਸ਼ਾਹ ਦੇ ਵੇਲੇ ਸਤਾਰਾਂ ਸੌ ਬਾਰਾਂ ਦੇ ਵਿੱਚ ਸਤਾਈ ਅਠਾਈ ਫਰਵਰੀ ਦੀ ਦਰਮਿਆਨੀ ਰਾਤ ਨੂੰ ਬਹਾਦਰ ਸ਼ਾਹ ਦੀ ਮੌਤ ਹੁੰਦੀ। ਉਹਦੇ ਤੋਂ ਬਾਅਦ ਅਸੀਂ ਜਦੋਂ ਵੇਖਦੇ ਹਾਂ ਵੀ ਫੇਰ ਆ ਕੇ ਉਹਦਾ ਜਿਹੜਾ ਵੱਡਾ ਪੁੱਤਰ ਸੀ ਉਹ ਬਹਿੰਦਾ ਬਹਾਦਰ ਸ਼ਾਹ ਦਾ, ਉਹ ਤਖਤ ਤੇ ਬਹਿ ਜਾਂਦਾ। ਜਦੋਂ ਤਖਤ ਤੇ ਬੈਠਦਾ ਆ ਤਾਂ ਉਹਨੂੰ ਉਹਦਾ ਭਤੀਜਾ ਜਿਹੜਾ ਆ ਉਹ ਖਤਮ ਕਰਕੇ ਫਰਖਸ਼ੀਅਰ ਜਿਹੜਾ ਆ, ਇਹ ਪੋਤਰਾ ਸੀ ਬਹਾਦਰ ਸ਼ਾਹ ਦਾ, ਇਹ ਤਖਤ ਨੂੰ ਸੰਭਾਲ ਲੈਂਦਾ। ਉਧਰ ਦੂਸਰੇ ਪਾਸੇ ਜ਼ਕਰੀਆ ਇੱਧਰ ਆ ਜਾਂਦਾ। ਜਦੋਂ ਉਹ ਜ਼ਕਰੀਆ ਖਾਨ ਬਣਿਆ ਲਾਹੌਰ ਦਾ ਸੂਬੇਦਾਰ, ਨੂੰ ਲਾਇਆ ਇਸ ਕਰਕੇ ਗਿਆ ਸੀ ਵੀ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ। ਉਹਨੇ ਬਹੁਤ ਯਤਨ ਕੀਤੇ। ਆਪ ਜੀ ਹਿਸਾਬ ਲਾ ਲਓ ਵੀ ਸਤਾਰਾਂ ਸੌ ਛੱਬੀ ਤੋਂ ਲੈ ਕੇ ਸਤਾਰਾਂ ਸੌ ਤੇਤੀ ਤੱਕ ਲਗਭਗ ਸੱਤ ਤੋਂ ਅੱਠ ਸਾਲ ਦਾ ਸਮਾਂ ਉਹਨੇ ਪੂਰੀ ਵਾਹ ਲਾ ਲਈ। ਲੇਕਿਨ ਜਦੋਂ ਉਹਨੂੰ ਲੱਗਦਾ ਵੀ ਇਹ ਬਾਤ ਕਿਤੇ ਨਾ ਕਿਤੇ ਠੀਕ ਨਹੀਂ ਆਉਣੀ, ਉਹਨੇ ਲਾਹੌਰ ਦਰਬਾਰ ਦੇ ਨਾਲ, ਜਦੋਂ ਲਾਹੌਰ ਦਰਬਾਰ ਤੋਂ ਦਿੱਲੀ ਦਰਬਾਰ ਨਾਲ ਰਾਬਤਾ ਕਾਇਮ ਕੀਤਾ, ਉਹ ਕਹਿੰਦਾ ਜੀ ਆਪਾਂ ਕੋਈ ਇਹਨਾਂ ਨੂੰ ਲਾਲਚ ਦੇ ਕੇ ਇਸ ਕਰਕੇ ਵੇਸ।